21 ਨਵੰਬਰ 2025 ਹੈ, ਰਾਤ ਦੇ ਲਗਭਗ 8:30 ਵਜੇ ਨੇ। ਮੌਸਮ ਦੀ ਜੇ ਆਪਾਂ ਗੱਲ ਕਰੀਏ, ਪਿਛਲੇ 2-3 ਦਿਨ ਦੇ ਵਿੱਚ ਮੌਸਮ ਦੇ ਵਿੱਚ ਥੋੜ੍ਹਾ ਸੁਧਾਰ ਹੋਇਆ ਸੀਗਾ। ਰਾਤ ਦੇ ਤਾਪਮਾਨ 1-1, 2-2 ਡਿਗਰੀ ਉੱਪਰ ਆਏ ਸੀਗੇ, ਪਰੰਤੂ ਜਿਵੇਂ ਹੀ ਹੁਣ ਪੱਛਮੀ ਡਿਸਟਰਬੈਂਸ ਜੋ ਪਹਾੜਾਂ ਦੇ ਉੱਪਰ ਸੀਗਾ ਅੱਗੇ ਨਿਕਲੇਗਾ, ਤਾਂ ਅੱਗੇ ਨਿਕਲਣ ਦੇ ਨਾਲ ਪਿਛਲੇ ਪਾਸੇ ਉੱਤਰ ਪੱਛਮੀ ਹਵਾਵਾਂ ਦੀ ਦੁਬਾਰਾ ਵਾਪਸੀ ਹੋਏਗੀ, ਜਿਹਦੇ ਕਰਕੇ ਤਾਪਮਾਨ ਫੇਰ ਥੱਲੇ ਡਿੱਗਣਗੇ। ਇਸ ਹਫਤੇ ਦੇ ਦਰਮਿਆਨ ਰਾਤ ਦਾ ਤਾਪਮਾਨ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼, ਇਹ ਸਾਰੇ ਏਰੀਏ ਦੇ ਵਿੱਚ, ਹਰਿਆਣੇ ਦੇ ਵਿੱਚ ਵੀ ਨਾਲ 2 ਤੋਂ 4 ਡਿਗਰੀ ਤੱਕ ਥੱਲੇ ਜਾਊਗਾ। ਤਾਂ ਫਿਰ ਸਾਨੂੰ ਰਾਤ ਦੇ ਤਾਪਮਾਨ ਦਾ ਇਹ ਧਿਆਨ ਰੱਖਣਾ ਪਊਗਾ ਕਿ ਵੀ ਰਾਤ ਦਾ ਤਾਪਮਾਨ ਡਿੱਗ ਰਿਹਾ ਹੈ। ਇਸ ਦੇ ਨਾਲ ਨਾਲ ਵਰਖਾ ਦੀ ਕੋਈ ਸੰਭਾਵਨਾ ਨਹੀਂ ਹੈਗੀ। ਜਿਵੇਂ ਬੱਦਲਵਾਈ ਦੇਖ ਕੇ ਕਈ ਕਿਸਾਨ ਵੀ ਡਰ ਰਹੇ ਸੀਗੇ, ਵਰਖਾ ਨਹੀਂ ਹੈਗੀ। ਤੁਸੀਂ ਘੱਟੋ ਘੱਟ ਇਹ ਮੰਨ ਕੇ ਚੱਲੋ ਕਿ ਨਵੰਬਰ ਦਾ ਸਾਰਾ ਨਵੰਬਰ 2025 ਸਾਨੂੰ ਖੁਸ਼ਕ ਹੀ ਰਹੇਗਾ, ਵਰਖਾ ਨਹੀਂ ਆਵੇਗੀ। ਤਾਂ ਅਗਲੇ 10-12 ਦਿਨਾਂ ਤੱਕ ਹਜੇ ਤੱਕ ਕਿਸੇ ਕਿਸਮ ਦੀ ਕੋਈ ਵਰਖਾ ਦੀ ਸੰਭਾਵਨਾ ਨਹੀਂ ਹੈਗੀ। ਫਿਰ ਜੋ ਵੀ ਕੋਈ ਕਿਸਾਨ ਵੀਰ ਕਣਕ ਨੂੰ ਪਾਣੀ ਲਾ ਰਿਹਾ ਹੈ, ਜੋ ਵੀ ਕਿਸਾਨ ਵੀਰ ਕਣਕ ਦੀ ਬਿਜਾਈ ਕਰ ਰਿਹਾ, ਉਹ ਬੇਫਿਕਰ ਹੋ ਕੇ ਬਿਜਾਈ ਕਰੋ, ਬੇਫਿਕਰ ਹੋ ਕੇ ਆਪਣਾ ਪਾਣੀ ਲਾਓ। ਜੋ ਵੀ ਤੁਸੀਂ ਕਿਰਿਆਵਾਂ ਆਪਣੀਆਂ ਕਰ ਰਹੇ ਹੋ, ਉਹਨੂੰ ਕਰੋ। ਮੌਸਮ ਆਮ ਤੌਰ ਤੇ ਅਗਲੇ 10-12 ਦਿਨ ਤੱਕ ਖੁਸ਼ਕ ਬਣਿਆ ਰਹੇਗਾ।